ਨਾਲ ਦੀ ਨਾਲ ਕੋਈ ਕੰਮ ਵੀ ਕਰ ਲਓ, ਡੱਕਾ ਵੀ ਤੋੜ ਲਓ। ਫਿਰ ਜਾਂ ਮੈਂ ਕਹਿਣਾ ਵੀ ਚਲੋ ਬਰਸੀਨ ਵੱਢਣ ਚੱਲੀਏ, ਫਿਰ ਤੁਸੀਂ ਤਾਂ ਥਾਦੇ ਦਾ ਤੱਪੜੇ ਰਹਿੰਦੇ।
ਬਈ ਸਾਨੂੰ ਤਾਂ ਡੱਕਾ ਤੋੜਨਾ ਹੀ ਨਹੀਂ, ਅਸੀਂ ਡੱਕਾ ਤੋੜ ਕੇ ਨਾ ਕੱਪੜੇ ਧੋਤੇ, ਨਾ ਡੱਕਾ ਤੋੜ ਕੇ ਤੁਹਾਨੂੰ ਰੋਟੀ ਖਿਲਾਈ, ਨਾ ਡੱਕਾ ਤੋੜ ਕੇ ਕੋਈ ਕੰਮ ਕਰਿਆ।
ਹਾਂ, ਹੋਰ ਇਹ ਕੰਮ ਗਿਣਤੀ ਦੇ ਨਹੀਂ ਹੁੰਦੇ ਇਹ।
ਹਾਂ, ਆਹ ਕੰਮ ਵੀ ਨਹੀਂ ਗਿਣਤੀ ਦੇ ਹੁੰਦੇ।
ਅੱਛਾ, ਤੁਹਾਡੇ ਕਿਹੜੇ ਗਿਣਤੀ ਦੇ ਆ? ਸਾਬਣ।
ਪਰ ਕੱਪੜੇ ਤਾਂ ਚੱਕਣੇ ਬਣੇ, ਬੱਦਲ ਆ ਗਿਆ। ਪੱਕਾ ਮੰਡਦੀ ਸਵਾ ਨੂੰ ਮੀਂਹ ਆਉਂਦਾ। ਉਧਰ Sukho_bhanji ਦਾ ਜਨਮ ਦਿਨ ਹੁੰਦਾ।
ਹਾਂ, happy birthday,
Happy birthday to you, to you, happy birthday to you, to you.
happy birthday. ਅਕੜੀ ਕਰਕੇ ਸਾਰ ਦੇਣਾ ਬਸ, happy birthday to you to you ਕਰਕੇ ਸਰ।
ਆਓ ਫਿਰ, ਆਇਓ ਚਾਹੀਦਾ।
ਆ ਤਾਂ ਹੁੰਦਾ ਜੀ ਇਹਨਾਂ ਨੂੰ ਮਤਲਬ ਆ, ਐ ਵਿੱਕੀ ਮੇਰਾ ਹੀਰਾ ਦਿਓਰ, ਐ ਮੇਰਾ ਪੁੱਤ, ਉਹ ਮੇਰਾ ਫਲਾਣਾ ਮੇਰਾ।
ਯਾਰ ਤੁਸੀਂ ਤਾਂ ਨਾ ਮੇਰੀ ਮੱਖਣੀ ਵੀ ਕਰ ਦੇਣੀ।
ਹੁਣ ਮਤਲਬ ਨਿਕਲ ਗਿਆ, ਸਮੋਸੇ ਸਮੋਸੇ ਖਾ ਲਏ। ਹੁਣ ਮੈਂ ਇਹਨਾਂ ਨੂੰ ਕਿਹਾ ਵੀ ਮੇਰੇ ਨਾਲ ਕੱਖ ਵਢਾ ਲਿਓ ਚੱਲ ਕੇ। ਹੁਣ ਵਿੱਕੀ ਆਏ, ਵਿੱਕੀ ਸਾਨੂੰ ਆਏ ਬੋਲਦਾ, ਵਿੱਕੀ ਸਾਨੂੰ ਆਏ ਬੋਲਦਾ। ਹੁਣ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਹਾਂ ਦੇਖੋ ਤਾਂ ਜੀ, ਮੱਖੀਆਂ ਵੀ ਨਾਲੇ ਚੱਲਦੀਆਂ ਹੈਂ। ਸਹੀ ਗੱਲ ਆ।
ਚਾਂਟੇ ਨਾ ਖਾ ਲਈ ਤੂੰ।
ਗੱਲ ਹੈਗੀ ਜੀ ਇੱਦਾਂ, ਬਹੁਤ ਭੈਣਾਂ ਕਹਿੰਦੀਆਂ ਵੀ ਤੁਸੀਂ ਫਾਸਟ ਫੂਡ ਤਲਿਆ ਹੋਇਆ ਕਰ ਦਿਓ ਬੰਦ, ਪਰ ਸਾਡਾ ਪਰਿਵਾਰ ਨਹੀਂ ਮੰਨਦਾ ਜੀ, ਇਹ ਨਹੀਂ ਮੰਨ।
ਬਰਗਰ ਨਹੀਂ ਖਾਂਦੇ ਅਸੀਂ। ਬਰਗਰ ਨਹੀਂ ਹੈਗਾ ਇਹ, ਸਮੋਸਾ ਇਹ।
ਹਾਂ,
ਸਤਿ ਸ੍ਰੀ ਅਕਾਲ ਜੀ।
ਚੱਕ ਦੋ ਫੱਟੇ, ਚੱਕ ਦੋ ਫੱਟੇ, ਜਿਹੜਾ ਕਿਤੇ ਭੂਰ ਝੂਰ ਜੀ ਰਹਿ ਗਈ ਨਾ, ਉਹ ਵੀ ਚੱਕ ਦੋ।
ਗਰਮਾ ਗਰਮ ਸਮੋਸਾ ਉਹ ਕਾੜਾ ਕਾੜਾ ਵਧੀਆ ਲੱਗਦਾ ਈ।
ਹਾਂ,
ਤੂੰ ਵੀ ਬੁਲਾ ਸਤਿ ਸ੍ਰੀ ਅਕਾਲ ਕੁੜੇ।
ਸਤਿ ਸ੍ਰੀ ਅਕਾਲ ਜੀ।
ਕੰਮ ਕਰਨ ਨੂੰ ਉਹਨਾਂ ਨੂੰ ਪੈ ਜਾਂਦੀ ਹੈ ਮੌਤ।
ਆਏ ਨਹੀਂ, ਮੈਂ ਨਹੀਂ ਬੋਲਣਾ, ਮੈਂ ਬੋਲੂੰਗੀ।
ਦੀ ਦੇਖ,
ਅੱਛਾ, ਅੱਗੇ।
ਹਾਂ, ਹਵਾ ਚੱਲੀ ਜੀ।
ਅੱਗੇ।
ਕੱਪੜੇ ਦੇਖੋ ਥੱਲੇ ਗਿਰੇ ਪਏ ਆਪਣੇ। ਉੱਧਰਲੀ ਸਾਈਡ ਨੂੰ ਨਿਗਾਹ ਮਾਰ ਲਓ ਜੀ, ਉਹ ਸਾਹਮਣੇ ਨੂੰ।
ਕੁੜੀ ਨੇ ਗੇਰੇ ਆ, ਕੁੜੀ ਨੇ ਗੇਰੇ ਆ।
ਹੈਂ, ਸਾਰੇ ਕੱਪੜੇ ਸੁੱਕ ਗਏ। ਸੂਰਜ ਵੀ ਵਿਚਾਰਾ ਇਹਨਾਂ ਨੂੰ ਤਾਂ ਜਵਾਬ ਦੇ ਗਿਆ ਅੱਜ, ਕਹਿੰਦਾ ਤੁਸੀਂ ਨੀ ਕੱਪੜੇ ਤਾਰਨੇ, ਵੀ ਮੈਂ ਹੀ ਲੁਕ ਜਾਂਦਾ। ਉਹੀ ਬੇਸ਼ਰਮ ਹੋ ਕੇ ਵਿਚਾਰਾ ਬੱਦਲਾਂ ਉਹਲੇ ਲੁਕ ਗਿਆ। ਹਾਂ, ਤੇ ਉਧਰ ਰੀਤ ਜੀ ਆਪਣਾ ਵਰਦੀ ਬਦਲ ਕੇ ਥੱਲੇ ਲੱਗ ਗਈ ਕੰਮ ਕਰਨ।
ਕਿੰਨੀ ਵਾਰ ਲੁਕ ਲਿਆ।
ਇਹਨਾਂ ਨੂੰ ਹੁਣ ਮੈਂ ਲੈ ਕੇ ਜਾਣਾ ਜੀ, ਇਹਨਾਂ ਨੇ ਸਮੋਸੇ ਤਾਲੇ ਖਾ। ਹੈਂ, ਹੁਣ ਇਹਨਾਂ ਤੇ ਕੰਮ ਵੀ ਭਾਈ ਕਰਾਉਣਾ ਬਣਦਾ ਨਾ, ਬਣਦਾ ਨਾ, ਬਣਦਾ। ਸਹੀ ਗੱਲ ਹੈ, ਬਣਦਾ ਨਾ ਕੰਮ ਕਰਾਉਣਾ। ਹਾਂ ਨਾ ਦਾ ਜਵਾਬ ਦਿਓ ਕਮੈਂਟਾਂ ਦੇ ਵਿੱਚ।
3600 ਗਾਲ ਕੱਢੀ
3600 ਗਾਲ ਕੱਢੀ, 3600।
ਪਹਿਲਾਂ ਸਮੋਸੇ ਲਏ, 3600 ਗਾਲ ਕੱਢੀ ਤਾਂ ਅਸੀਂ ਖਾਦੇ।
ਹਾਂ,
ਮੇਰੀ ਗੱਲ ਸੁਣ।
ਹਾਂ।
ਚੱਲ ਤੂੰ ਮੈਨੂੰ ਤਾਂ ਕੁਝ ਵੀ ਕਹਿਣਾ ਹਨਾ, ਮੈਨੂੰ ਕੋਈ ਇੰਨਾ ਉਹ ਨਹੀਂ ਹੈਗਾ ਕਿਉਂਕਿ ਆਪਣਾ ਪਤਾ ਹੁੰਦਾ ਬੰਦੇ ਨੂੰ।
ਹਾਂ। ਹੂੰ।
ਜਾਂ ਹੁਣ ਸੰਦੀਪ ਤਾਂ ਤੁਹਾਨੂੰ ਖਾਣਾ ਸੁੱਝਦਾ ਦਿਖਦਾ, ਮਤਲਬ ਕਿ ਚੀਹ ਪਾਏ ਖਾਂਦੀ ਆ ਜੀ, ਚੀਹ ਪਾਏ ਖਾਂਦੀ, ਚੀਹ ਪਾਏ ਖਾਂਦੀ ਆ।
ਹਾਂ।
ਜਾਂ ਸੰਦੀਪ ਨੂੰ ਕੰਮ ਨੂੰ ਕਹਿੰਦੇ ਜਦ ਤੇਰੇ ਅੱਗ ਲੱਗ ਜਾਂਦੀ ਆ।
ਮਿੱਠਾ ਪਾਉਣਾ ਭੁੱਲ ਗਈ ਸੀ।
ਭਾਈ ਦਾ ਮੇਰੇ ਘਰ ਵਾਲੇ ਨੂੰ ਕੰਮ ਨਹੀਂ ਕਹਿਣਾ, ਕੰਮ ਨੂੰ ਅੱਗ ਲੱਗਦੀ ਹੈ ਮੇਰੇ ਘਰ ਵਾਲੇ ਨੂੰ। ਜੇ ਤਾਂ ਕੰਮ ਨੂੰ ਕਿਹਾ ਖਬਰਦਾਰ, ਆਪਣਾ ਵਜਨ ਘਟਾਓ, ਖਬਰਦਾਰ, ਆਪਣਾ ਆਪਣਾ ਕੰਮ ਆਪ ਕਰੋ, ਆਪਣਾ ਕੰਮ ਆਪ ਕਰੋ।
ਤੇਰੀ ਉਹ ਗੱਲ ਕਰਦੀ ਆ, ਤੇਰੀ ਉਹ ਗੱਲ ਕਰਦੀ, ਤੋੜ ਦੂੰ ਬੂਥਾ। ਮੈਂ ਸੰਦੀਪ ਇਹਦੀ ਉਹ ਗੱਲ ਕਰਦੀ ਆ।
ਮੈਨੂੰ ਕੋਈ ਨਹੀਂ ਕਹਿੰਦਾ ਆਜ ਤੋਂ ਬਿਨਾ।
ਨਾ ਆਪਣਾ। ਹਾਂ ਹਾਂ।
ਹਾਂ ਵੀ ਕੰਮ ਸਾਰੇ ਨਾਲੋਂ ਜ਼ਿਆਦਾ ਕਰਦੀ ਆ ਉਹ। ਜਦ ਤੱਕ ਸੰਦੀਪ ਆਏ ਕਰਾ ਦੇ,
ਕੰਮ ਕਰਦੀ ਖਾ, ਜਦ ਦੇਖ ਚਾਹ, ਜਦ ਦੇਖ ਚਾਹ, ਜਦ ਦੇਖ ਸਮੋਸੇ, ਜਦ ਦੇਖ
ਦੀਦੀ, ਕਦ ਇੰਨੀ ਕੁ ਚਾਹ ਪੀਂਦੀ ਆ ਮੈਂ ਦੱਸੀ?
ਤੂੰ ਸ਼ੁਕਰ ਕਰੀ ਨਹੀਂ ਕਹਿਤਾ ਜਦ ਦੇਖ ਸਾਡੀ ਚਾਹ ਪੀਂਦੀ, ਜਦ ਦੇਖ ਸਾਡੀ ਚਾਹ ਪੀਂਦੀ। ਉਹ ਕਹਿ ਦੇਣਾ ਤੈਨੇ ਆਏ ਨਹੀਂ ਕਿਹਾ ਹੈਗਾ ਸਾਡੀ ਚਾਹ ਪੀਂਦੀ।
ਆ ਸਮੋਸਾ ਤੁਹਾਡਾ ਮੱਖੀਆਂ ਹੀ ਖਾ ਗਈਆਂ।
ਚੱਲ ਫੇਰ ਇਹ ਪਤਾ ਕਿਆ ਗੱਲ ਆ, ਹੁਣ ਇਹ ਦੇਖ ਊਂ ਆਪਾਂ ਇੱਕ ਗੱਲ ਹੈ ਨਾ, ਜਿੰਨਾ ਆਪਾਂ ਮਰਜ਼ੀ ਕਰ ਲਈਏ ਫੇਰ ਵੀ ਬੰਦੇ ਕਹੋਗੇ ਸਾਡਾ।
ਹਾਏ, ਮੈਂ ਤਾਂ
ਇਹ ਤਾਂ ਕੁਛ ਖਾਸ ਕਰਕੇ।
ਇਹ ਸਾਡਾ ਹੈ ਕਿ ਮੈਨੂੰ ਤਾਂ ਸਮਝ ਨਹੀਂ ਲੱਗਦੀ
ਕਹਿ
ਤੂੰ ਵੀ ਤਾਂ ਕਹਿੰਦੀ ਸਾਡਾ ਵਿੱਕੀ
ਨਾ ਬਿਲਕੁਲ ਸਾਡਾ ਕਿੱਥੇ ਆ,
ਪਾਠ ਤਾਂ ਤੂੰ ਵੀ ਨਹੀਂ ਹੈਗੀ।
ਯਾਰ ਜਦ ਹੁੰਦਾ ਜੀ ਇਹਨਾਂ ਨੂੰ ਮਤਲਬ ਆ, ਐ ਵਿੱਕੀ ਮੇਰਾ ਹੀਰਾ ਦਿਓਰ, ਐ ਮੇਰਾ ਪੁੱਤ, ਉਹ ਮੇਰਾ ਫਲਾਣਾ
ਕਿਸੇ ਦਾ ਵੀ।
ਯਾਰ, ਤੁਸੀਂ ਤਾਂ ਨਾ ਮੇਰੀ ਮੱਖਣੀ ਵੀ ਕੱਢ ਦੇਣੀ।
ਮੇਰਾ। ਹੁਣ ਮਤਲਬ ਨਿਕਲ ਗਿਆ, ਸਮੋਸੇ ਸਮੋਸੇ ਖਾ ਲਏ। ਹੁਣ ਮੈਂ ਇਹਨਾਂ ਨੂੰ ਕਿਹਾ ਵੀ ਮੇਰੇ ਨਾਲ ਕੱਖ ਵਢਾ ਲਿਓ ਚੱਲ ਕੇ। ਹੁਣ ਵਿੱਕੀ ਆਏ, ਵਿੱਕੀ ਸਾਨੂੰ ਆਏ ਬੋਲਦਾ, ਵਿੱਕੀ ਸਾਨੂੰ ਆਏ ਬੋਲਦਾ। ਹੁਣ ਉਹ ਫਿਰ ਲੜਨ ਦੇ ਬਹਾਨੇ ਭਾਲਦੀਆਂ ਵੀ ਇਹਦੇ ਨਾਲ ਕਿੱਕਣਾ ਡਿਸ਼ੂ ਡਿਸ਼ੂ ਹੋ ਲਈਏ ਵੀ ਸਾਨੂੰ ਜਾਣਾ ਨਾ ਪਵੇ ਉੱਥੇ ਨੂੰ।
ਪਹਿਲਾਂ ਤਾਂ ਦੇ ਤਾਂ ਬਈ ਦੀਦੀ ਜਾਲਗੀ ਨਾਲ, ਫੇਰ ਤਾਂ ਕੱਪੜੇ ਚੱਕ ਕੇ ਜਾਉਂਗੇ।
ਹੂੰ।
ਜੇ ਫਿਰ ਦੀਦੀ ਨਹੀਂ ਜਾਊਗੀ, ਦੀਦੀ ਉਰੇ ਕੱਪੜੇ ਚੱਕੂਗੀ, ਮੈਂ ਚੱਲੂੰਗੀ। ਇਹ ਡੀਲ ਦੇਖ ਲਓ।
ਕੱਪੜੇ ਚੱਕੋ, ਨਾਲ ਜਾਊਗੀ, ਨਾਲ ਜਾਊਗੀ ਇਹ।
ਮੈਨੂੰ ਡਿਊਟੀ ਜਿੱਦਣ ਮਰਜ਼ੀ ਲਾ ਦੋ, ਆਪਾਂ ਤਿਆਰ ਆ।
ਹਾਂ।
ਪਰ ਦੁੱਖ ਲੱਗਦਾ ਜਦ ਸੰਦੀਪ ਨੂੰ ਮਤਲਬ ਬੋਲਦੇ ਆ, ਮੈਨੂੰ ਖੁਦ ਫੀਲ ਹੁੰਦਾ। ਮੈਂ ਹਾਸੀ ਮਜ਼ਾਕ 'ਚ ਜੋ ਮਰਜ਼ੀ ਕਹੀ ਜਾਵਾਂ ਵੀ ਕਿ ਪਰਮਾਤਮਾ ਨੂੰ ਜਾਨ ਦੇਣੀ ਆ ਬਈ, ਜਾ ਕੇ ਤਾਂ ਉਹਦੇ ਕੋਲੇ ਖਹਿੜਾ ਛੁੱਟਣਾ। ਬਈ ਸੱਚ ਕਹਿਣੀ ਆ ਵੀ ਜਦ ਊਂ ਇਹਨੂੰ ਕੋਈ ਤੂੰ ਕੁਛ ਕਹਿਣਾ ਜਾਂ ਊਂ ਮੇਰੇ ਤੇ ਬੋਲ ਬੇਸ਼ੱਕ ਦੀ ਰਵੇ, ਚੱਲ ਮੀਆਂ ਬੀਵੀ ਦੀ ਲੜਾਈ ਆ ਬਈ, ਹੋ ਨਹੀਂ ਜਾਂਦਾ ਆਪਾਂ ਨੂੰ ਹਨਾ, ਤੀਆ ਬੰਦਾ ਬੁਰਾ ਪੈ ਜਾਂਦਾ। ਪਰ ਕਈ ਵਾਰ ਤਕਲੀਫ ਹੁੰਦੀ ਆ ਵੀ ਕੰਮ ਵੀ ਕਰਦੀ ਆ ਨਾ ਤੇ ਗਾਲਾਂ ਵੀ ਕਰਦੀ ਆ।
ਵੀ ਪਹਿਲਾਂ ਪਹਿਲਾਂ ਉਰੇ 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 ਭੱਜਣਾ ਨਹੀਂ।
ਪਰ ਇਹ ਨਹੀਂ ਮੰਨਦਾ ਮੈਂ ਸੱਚੀ।
ਪਹਿਲਾਂ ਸਤਿ ਸ੍ਰੀ ਅਕਾਲ ਤਾਂ ਪਹਿਲਾਂ ਸੱਚ ਦੇਖ ਲੈ ਫਿਰ ਮੈਂ ਲੈ ਕੇ ਨਹੀਂ ਜਾਣੀ ਸ਼ੂਟਰੀ ਪਰ ਜਾਣਾ ਮੈਂ ਮੰਡ ਵਾਲੇ ਗੁਰਦੁਆਰੇ ਨੂੰ ਜਾਣਾ ਸਕੂਲ।
ਸਕੂਲ ਜਾਣਾ ਇਹ, ਸਕੂਲ ਜਾਣਾ।
ਕਾਹਤੇ ਕਾਹਤੇ ਨਹੀਂ ਜਾਣਾ?
ਬੈਗ ਲੈ ਕੇ ਆਈਆਂ ਖੜੀ ਆਈ, ਅੰਮਾ ਨਹੀਂ ਜਾਣਾ।
ਹਾਂ, ਕਾਹਤੇ ਨਹੀਂ ਜਾਣਾ ਮੇਰੇ ਪੁੱਤ ਨੇ? ਉਰੇ ਖਾ, ਕਾਹਤੇ ਨਹੀਂ ਜਾਣਾ? ਪਹਿਲਾਂ ਦੱਸ ਸਾਰਿਆਂ ਨੂੰ ਦੱਸ ਦੇ ਕਿ ਮੈਡਮ ਕੁੱਟਦੀ ਆ ਮੈਨੂੰ, ਐ ਕਰੇ। ਹਾਂ, ਮੈਡਮ ਕੁੱਟਦੀ ਆ। ਹਾਂ, ਮੈਂ ਬੈਕ ਕੈਮਰਾ ਕਰਦਾ ਜੀ, ਉਹਨਾਂ ਦੀ ਕੋਈ ਕੁਆਲਿਟੀ ਜੀ ਬਣਦੀ ਨਹੀਂ ਹੈਗੀ ਕੈਮਰੇ ਦੀ ਮੈਨੂੰ ਲੱਗਦਾ।
ਕੰਜਰ।
ਕਿਆ ਹੋ ਗਿਆ? ਆ ਕਿਹੜੀ ਹਾਸੀ ਦੀ?
ਗੇਰ ਗੱਡੀ ਦਾ।
ਹੈਂ, ਗੇਅਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੀ ਨੂੰ ਸੋ ਚੜ ਗਿਆ। ਬਾਬਾ ਵੇ ਕਲਾ ਮਰੋੜ ਨੀ ਲੱਛੀਏ ਲਾ ਦੇ ਜੋਰ ਰੱਖਣਾ ਗਾਣਾ ਨਾ ਇਹ। ਹੈਂ, ਓ ਖਿੱਚੋ ਕੰਮ ਨੂੰ ਥੱਲੇ। ਦੇਖ ਮੈਂ ਦੇਖ ਸਵੇਰੇ ਡੰਗਰ ਕੱਢ ਕੇ ਬਾਹਰ।
ਦੀਦੀ ਕਹਿੰਦੀ ਗਾਣਾ ਕੱਟ ਗਾਇਆ ਇਹ।
ਨਾ ਮੈਂ ਜਿਹੜੀ ਗੱਲ ਕਹਿੰਦਾ, ਚੱਲ ਉਹ ਤਾਂ ਚੱਲ ਛੱਡ, ਵੀ ਥੱਲੇ ਮੈਂ ਡੰਗਰ ਕੱਢ ਕੇ ਝਾੜੂ ਮਾਰ ਕੇ ਗੋਹਾ ਇਕੱਠਾ ਕਰਿਆ ਪਿਆ। ਮੈਂ ਵਜਨ ਨਹੀਂ ਚੱਕਣਾ, ਭਰ ਕੇ ਉਹਨੂੰ ਮੇਰੇ ਹੀਰੋ ਹੋਂਡੇ 'ਤੇ ਲੱਦ ਦੋ। ਉਹਦੇ ਬਾਅਦ ਫਿਰ ਹੀਰੋ ਹੋਂਡਾ
ਮੈਨੂੰ ਤਾਂ ਐਂ ਤਾਂ ਸਵੇਰੇ ਲੱਦ ਕੇ ਸਿੱਟਤਾ।
ਮੈਂ ਚੱਕ ਵਜਨ ਨਹੀਂ ਨਾ ਮੇਰੇ ਤੇ ਚੱਕ ਹੋਣਾ, ਪੰਗਾ ਤਾਂ ਉਹੀ ਫੇਰ।
ਵੀਰ ਤੇਰੇ ਨਹੁੰ ਕੱਟਣੇ ਵਾਲੇ ਆ।
ਮੈਂ ਹੁਣ ਨਹਾ ਕੇ ਹਟੀ ਤੀ।
ਹਾਂ।
ਮੈਂ ਥੋਤੇ ਬਸ ਸੌਂ ਹੀ ਗਈ।
ਹਾਂ।
ਨਹਾ ਕੇ ਹਟੀ ਤੇ ਖੁਸ਼ਕੀ ਜਿਹੀ ਹੋਈ ਸਾਬਣ ਨਾਲ।
ਪਰ ਕੱਪੜੇ ਤਾਂ ਚੱਕਣੇ ਬਣੇ, ਬੱਦਲ ਆ ਗਿਆ। ਪੱਕਾ ਮੰਡਦੀ ਸਵਾ ਨੂੰ ਮੀਂਹ ਆਉਂਦਾ। ਉਧਰ Sukho_bhanji ਦਾ ਜਨਮ ਦਿਨ ਹੁੰਦਾ।
ਹਾਂ, happy birthday,
Happy birthday to you, to you, happy birthday to you, to you.
happy birthday. ਐਕੜੀ ਕਰਕੇ ਸਾਰ ਦੇਣਾ ਬਸ, happy birthday to you to you ਕਰਕੇ ਸਰ।
ਆਹੋ ਫਿਰ ਆਇਓ ਚਾਹੀਦਾ ਮਨਾਉਣ ਨੂੰ ਕਿਹਨੇ ਕਿਹਾ ਤੁਹਾਨੂੰ?
ਵਿੱਕੀ ਕਹਿੰਦਾ ਜੇ ਕੱਲ੍ਹ ਨੂੰ ਭਾਬੀ ਜੀ ਜਨਮ ਦਿਨ ਮਨਾਊਗੀ ਤਾਂ ਸਾਰਿਆਂ ਦੇ ਅੱਗੇ ਜਨਮ ਦਿਨ
ਹੂੰ।
ਯਾਰ ਆਏ ਨਾ ਤੁਸੀਂ ਮੈਨੂੰ ਤੰਗ ਕਰਦੇ ਤੁਸੀਂ।
ਮੰਨਣਗੇ, ਜੇ ਭਾਬੀ ਜੀ ਨੇ ਜਨਮ ਦਿਨ ਨਾ ਮਨਾਇਆ ਤਾਂ ਆਹ ਸਾਲ 'ਚ ਕਿਸੇ ਦਾ ਜਨਮ ਦਿਨ ਨਹੀਂ ਮਨਾਉਂਦਾ।
ਤੂੰ
ਤਾਂ ਬਾਕੀ ਗੱਲ 90% ਸਹੀ
ਖੜ
ਸਭ ਤੋਂ
ਹੈ।
ਜਾ
ਪਹਿਲਾਂ ਤੁਹਾਡਾ ਹੀ ਜਨਮ ਦਿਨ ਆਉਂਦਾ।
ਹੂੰ।
ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ। ਬਾਈ ਮੈਨੂੰ ਐ ਨਹੀਂ ਪਤਾ ਲੱਗਦਾ ਵੀ ਤੁਸੀਂ ਛੋਟੀ ਜਿਹੀ ਮੇਰੀ ਗੱਲ ਪਿੱਛੇ ਐਨਾ ਮਤਲਬ ਮੈਨੂੰ ਬਲੈਕਮੇਲ ਨਹੀਂ ਕਹਿਣਾ ਹੁੰਦਾ।
ਬਲੈਕਮੇਲ ਕਹਿ ਤਾਂ ਦਿੱਤਾ ਹੁਣ, ਹੋਰ ਕਿੱਕਣਾ ਕਹਿਣਾ।
ਮੇਨ ਗੱਲ ਇਹ ਹੈ, ਦੇਖੋ ਜੀ, 9 ਤਰੀਕ ਨੂੰ ਤਾਂ ਹੈਗਾ ਤਾਂ ਸਾਡੇ ਬੌਬੀ ਦਾ ਜਨਮ ਦਿਨ, ਚੱਲ ਅਸੀਂ ਉਹ ਵੀ ਨਹੀਂ ਮਨਾਇਆ, ਮੱਥਾ ਟੇਕਤਾ।
ਹਾਂ।
ਤੇ ਫੇਰ ਆ ਗਿਆ ਜੀ ਮਨਰਾਜ ਦਾ ਜਨਮ ਦਿਨ, ਉਹਦੇ ਮਾਂ-ਬਾਪ ਨੇ ਉੱਥੇ ਮਨਾ ਲਿਆ ਹੁਣ, ਮੇਰੇ ਜਾਣੀ ਕਿ ਭਾਣਜੇ ਦਾ, ਮੇਰੇ ਭੈਣ ਦੇ ਮੁੰਡੇ ਦਾ, ਠੀਕ ਹੈ।
ਹੂੰ। ਹੂੰ। ਹਾਂ।
ਹੁਣ ਹੈਗਾ ਮੇਰੀ ਜਠਾਣੀ ਦਾ ਜਨਮ ਦਿਨ। ਜੇ ਮੇਰੀ ਜਠਾਣੀ ਇਸ ਘਰ ਵਿੱਚ ਜਨਮ ਦਿਨ ਮਨਾਊਗੀ ਤਾਂ ਜਨਮ ਦਿਨ ਅੱਗੇ ਤੇ ਰੀਤ ਤੁਰੂਗੀ, ਅੱਗੇ ਜਸ ਰੀਤ ਦਾ ਆਉਂਦਾ।
ਹੂੰ। ਹਾਂ, ਰੀਤ ਨੂੰ ਤਾਂ ਸਾਲੇ ਐਂ ਕਹਿੰਦੇ ਜਿਹੜਾ ਰੀਤ ਤੋਰਨੀ ਇਹਨਾਂ ਨੇ ਰੀਤ।
ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ।
ਆਹ ਸਾਲ ਦੇ ਵਿੱਚ ਜਨਮ ਦਿਨ ਬਹੁਤ ਆਉਣੇ।
ਹੁਣ ਤੱਕ ਤਾਂ ਤੁਸੀਂ ਬਹੁਤ ਮਨਾ ਲਏ, ਬਹੁਤ ਵਧੀਆ ਚੱਲ ਰਹੇ ਹੈ, ਕੋਈ ਗੱਲ ਨਹੀਂ, ਮੈਂ ਤੁਹਾਡੀ ਗਲਤੀ ਉਹ ਨਹੀਂ ਕਰੀ।
ਹਾਂ।
ਉਹ ਮੈਂ ਜਵਾਈ ਵਾਲੀ ਹੋ ਗਈ, ਮੈਂ ਜਨਮ ਦਿਨ ਨਹੀਂ ਮਨਾਉਂਦੀ ਚੰਗੀ ਲੱਗਦੀ। ਹੁਣ ਮੇਰੇ ਨਿਆਣੇ ਵਧੀਆ ਲੱਗਦੇ ਆ।
ਸੁਣੋ ਸੁਣੋ, ਫਿਰ ਉਹ ਤੋਂ ਬਾਅਦ ਰੀਤ ਦਾ ਜਨਮ ਦਿਨ ਆਉਂਦਾ, ਰੀਤ ਸਾਲੀ ਹੋ ਗਈ, ਉਹਦਾ ਵੀ ਨਹੀਂ ਮਨਾ ਸਕਦੇ।
ਚੱਲ ਨਿਆਣੇ ਨਹੀਂ ਕਰਨਾ ਜੋ ਕਰਨਾ। ਹੂੰ।
ਕਾਹ ਤੇ ਨਹੀਂ ਮਨਾ ਸਕਦੇ?
ਫੇਰ ਸਾਡੀ ਐਨਵਰਸਰੀ ਆਉਂਦੀ ਆ, ਅਸੀਂ ਵੀ ਨਹੀਂ
ਅਸੀਂ ਵੀ ਕੋਣ।
ਮਨਾ ਸਕਦੇ ਆ, ਮੈਂ ਮਨਾ
ਮਨਾ ਸਕਦੇ, ਅਸੀਂ ਵੀ ਕੁੜਮਾਂ ਵਾਲੇ ਹੋ ਗਏ
ਹਾਂ।
ਸਕਦੇ ਆ।
ਨਾ, ਅਸੀਂ ਵੀ ਕੁੜਮਾਂ ਵਾਲੇ ਹੋ ਗਏ।
ਹਾਂ।
ਛੋਟੇ ਕੁੜਮਾ
ਹਾਂ।
ਉਹ ਤੋਂ ਬਾਅਦ ਵਿੱਕੀ ਦਾ ਜਨਮ ਦਿਨ ਆਉਂਦਾ, ਫਿਰ ਵਿੱਕੀ ਵੀ ਨਹੀਂ ਆਪਣਾ ਜਨਮ ਦਿਨ ਮਨਾ ਸਕਦਾ, ਅਕਸਰ
ਹਾਂ।
ਵਿੱਕੀ ਦਾ ਮਨਾ ਸਕਦੇ ਨਹੀਂ।
ਜਵਾਈ ਭਾਈ ਵਾਲਾ ਹੋ ਗਿਆ।
ਹਾਂ, ਬਾਕੀ ਗੱਲ ਸਹੀ ਹੈ।
ਉਸ ਤੋਂ ਬਾਅਦ ਮੇਰਾ ਜਨਮ ਦਿਨ ਆਉਂਦਾ, ਫਿਰ ਮੈਂ ਵੀ ਨਹੀਂ ਮਨਾ ਸਕਦੀ, ਮੈਂ ਵੀ ਜਵਾਈ ਭਾਈ ਵਾਲੇ ਹੋ।
ਹਾਂ।
ਕੁੜੀ ਨੇ ਤਾਂ ਚੱਲ ਆਪਣੀ ਨੇ ਮਨਾ ਹੀ ਲੈਣਾ, ਰੀਤ ਜਾਸਮੀਨ ਨੇ ਤਾਂ 29 ਫਰਵਰੀ ਨੂੰ, ਉਹਦਾ ਮੈਂ ਭੁੱਲ ਗਈ ਸੀ ਵਿੱਚ, ਤੇ ਗਲਤੀ ਮਾਫ ਕਰੋ।
ਹਾਂ। ਹੂੰ।
ਫਿਰ ਉਸ ਤੋਂ ਬਾਅਦ ਬਾਈ ਦਾ ਆਉਂਦਾ, ਉਹ ਵੀ ਨਹੀਂ ਮਨਾ ਸਕਦਾ, ਹੁਣ ਸਹੁਰਾ ਹੋ ਗਿਆ।
ਹੂੰ।
ਫਿਰ ਪਾਪਾ ਜੀ ਦਾ ਵੀ ਆ ਜਾਂਦਾ।
ਕਹਿਣਾ ਕਿਆ ਚਾਹੁੰਦੀ ਆ ਤੂੰ?
ਇਹ ਤਾਂ ਫਿਰ ਇਹ ਤਾਂ ਇਹ ਕਹਿਣਾ ਤਾਂ ਇਹ ਚਾਹੁੰਦੇ ਵੀ ਫਿਰ ਤਾਂ ਜੈਸਮੀਨ ਨੂੰ ਵਿਆਹ ਕੇ ਅਸੀਂ ਪੰਗਾ ਹੀ ਲੈ ਲਿਆ। ਜਿਹੜੀਆਂ ਜਿਹੜੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਸੈਲੀਬ੍ਰੇਟ ਕਰਨੀਆਂ ਤੀਆਂ, ਉਹ ਸਾਰੀਆਂ ਖਤਮ ਹੋ ਗਈਆਂ।
ਇਹ Sukho_bhanji ਨੇ ਪਾਣੀ ਪਾਤਾ, ਪਾਣੀ ਪਾਤਾ।
ਉਹ ਸਾਰੀਆਂ ਖਤਮ ਹੋ ਗਈਆਂ ਵੀ ਜੈਸਮੀਨ ਵਿਆਹ ਹੋ ਗਏ।
ਮੰਨ ਜਵੇ ਸਾਰਿਆਂ ਦੇ ਮਨਾ ਹੋ ਜਾਣੇ, ਗੱਲ ਤਾਂ ਇਹ ਆ।
ਇਹ ਕਿਆ ਲੋੜ ਆ ਸੰਦੀਪ?
ਜੇ ਤੂੰ ਖੜ ਜਾ, ਸਿੰਪਲ ਸਾਦਾ ਮੈਂ ਤੈਨੂੰ ਕਹਿੰਦੀ ਹਾਂ, ਸੋਬਰ।
ਆ ਸਿੰਪਲ ਸਾਦਾ ਸੋਬਰ ਜਨਮ ਦਿਨ ਮਨਾਉਣਾ।
Sober colour.
ਹਾਂ, ਸੋਬਰ ਕਲਰ ਭੈਣ ਸਾਡੀ।
ਦੇਖ ਘਰੇ ਆਪਾਂ ਕੇਕ ਲਿਆਵਾਂਗੇ ਛੋਟਾ ਜਿਹਾ, ਘਰੇ ਕੜੀ ਚੌਲ ਬਣਾਵਾਂਗੇ, ਪਨੀਰ ਦੀ ਭੁਰਜੀ ਬਣਾ ਲਾਂਗੇ। ਤੇ ਮਾਜਰੇ ਵਾਲੇ ਤੋਂ ਤਾਂ ਨਹੀਂ ਹੋਣਾ ਕਿਉਂਕਿ ਉਹਨਾਂ ਦੇ ਘਰੇ ਛੋਟਾ ਜਿਹਾ ਬੱਚਾ ਹੈ।
ਉਹ ਲੋੜ ਹੀ ਨਹੀਂ, ਇੰਨਾ ਨਹੀਂ ਕਰਨਾ।
ਹਾਂ,
ਜੈਸਮੀਨ ਵੀ ਗੁਪਤ, ਜੈਸਮੀਨ ਨੂੰ ਵੀ ਨਹੀਂ ਦੱਸਣਾ ਵੀ ਮੰਮੀ ਦਾ ਜਨਮ ਦਿਨ ਆ ਤੇਰੀ ਦਾ।
ਚੱਲ ਐਂ ਕਰ ਲਾਂਗੇ, ਉਹਨਾਂ ਨੂੰ ਵੀ ਨਹੀਂ ਬੁਲਾਉਂਦੇ, ਛੱਡੋ।
ਹਾਂ ਹਾਂ, ਉਹ ਖਰਚੇ ਨੂੰ ਤਾਂ ਹੁਣ ਇੱਕ
ਫਿਰ
ਉਹੀ ਗੱਲ ਆ, ਖਰਚੇ ਨੂੰ ਹੋ ਜਾਂਦਾ।
ਪੰਗਾ ਥੋੜ੍ਹਾ ਉਹਨੇ ਗਿਫਟ ਲੈਣ ਚੱਲ ਜਾਣਾ ਜੈਸਮੀਨ ਨੇ ਵੀ ਮੰਮੀ ਨੂੰ ਗਿਫਟ ਦੇਣਾ ਹੋਈ ਬਿਨਾਂ ਮਤਲਬ ਤੇ।
ਤੂੰ ਮਨਾਉਂਗੀ? ਫਿਰ ਮਨਾਉਂਗੀ।
ਗੁਪਤੀ ਗੁਪਤੀ। ਚੱਲ ਤੁਸੀਂ ਛੱਡ ਓ ਯਾਰ, ਕੁਸੇ ਦਾ ਕੁਛ ਨਹੀਂ ਮਨਾਉਣਾ।
ਮਾਸੀ ਦਾ ਮਨਾਵਾਂਗੇ।
ਮਾਸੀ ਸਮਝਣਾ ਮਨਾਵੇ ਆਪਣਾ।
ਕੱਪੜੇ ਤਾਰ, ਹੈਲੋ, ਕੱਪੜੇ ਤਾਰ ਲਾ ਚੱਲ। ਨਾਲ ਦੀ ਨਾਲ ਕੋਈ ਕੰਮ ਵੀ ਕਰ ਲਓ, ਡੱਕਾ ਵੀ ਤੋੜ ਲਓ। ਫਿਰ ਜਾਂ ਮੈਂ ਕਹਿਣਾ ਵੀ ਚਲੋ ਬਰਸੀਨ ਵੱਢਣ ਚੱਲੀਏ, ਫਿਰ ਤੁਸੀਂ ਤਾਂ ਥਾਦੇ ਦਾ ਤੱਪੜੇ ਲੈਂਦੇ।
ਬਈ ਸਾਨੂੰ ਤਾਂ ਡੱਕਾ ਤੋੜਨਾ ਹੀ ਨਹੀਂ, ਅਸੀਂ ਡੱਕਾ ਤੋੜ ਕੇ ਨਾ ਕੱਪੜੇ ਧੋਤੇ, ਨਾ ਡੱਕਾ ਤੋੜ ਕੇ ਤੁਹਾਨੂੰ ਰੋਟੀ ਖਿਲਾਈ, ਨਾ ਡੱਕਾ ਤੋੜ ਕੇ ਕੋਈ ਕੰਮ ਕਰਿਆ।
ਹਾਂ, ਹੋਰ ਇਹ ਕੰਮ ਗਿਣਤੀ ਦੇ ਨਹੀਂ ਹੁੰਦੇ ਇਹ।
ਹਾਂ, ਆਹ ਕੰਮ ਵੀ ਨਹੀਂ ਗਿਣਤੀ ਦੇ ਹੁੰਦੇ।
ਅੱਛਾ, ਤੁਹਾਡੇ ਕਿਹੜੇ ਗਿਣਤੀ ਦੇ ਆ?
ਕਿ ਮੈਂ ਤਾਂ ਕਹਿੰਦਾ ਵੀ ਮੈਂ ਕਰਦਾ ਨਹੀਂ, ਮੈਂ ਬਿਮਾਰ ਆ ਜੀ,
ਹਾਂ, ਬਿਮਾਰ ਆ, ਮੇਰੇ
ਉਹਨੂੰ
ਗੱਲ ਖਤਮ।
ਕੱਪੜੇ ਲਾਲ।
ਨਾ ਨਾ ਕਹਿ ਵਿਚਾਰੀ ਨੂੰ, ਉਹਨੂੰ ਨਾ
ਹਾਂ ਹਾਂ, ਮੈਂ ਬਿਮਾਰ ਆ, ਮੈਂ ਤਾਂ ਸਿੱਧਾ ਗੱਲ ਕਰਦਾ।
ਮੇਰੀ ਤਾਂ ਬਈ, ਮੇਰੀ ਤਾਂ ਆਪ ਢੂਹੀ ਦੁਖਦੀ ਆ।
ਉਹ ਢੂਹੀ ਤੇਰੀ ਉੱਥੇ ਬਰਸੀਨ 'ਚ ਜਾਂ ਵੱਢਣੀ ਤੇਰੀ ਆਪੇ ਸਿੱਧੀ ਹੋ ਜਾਣੀ ਢੂਹੀ।
ਨਾ ਬਈ, ਮੈਂ ਇਹ ਦੀਦੀ
ਇਹ ਵਿਹਲੀ ਇਹ ਮੇਰੀ ਗੱਲ ਸੁਣ, ਇਹ ਤੂੰ ਹਸਪੀਟਲ 'ਚ ਵਿਹਲੀ ਰਹਿ ਰਹਿ ਕੇ ਆਲਸ 'ਚ ਚਲ ਗਈ, ਤੇਰੇ ਤਾਂ ਹੱਡ ਦੁਖਣ ਲੱਗ ਗਏ। ਹਾਂ,
ਮੁੱਕਾ ਮਾਰ ਮੇਰੇ ਕਹਿੰਦਾ।
ਉਹ ਜਾਂ ਉਹਨੂੰ ਪਤਾ ਜਾਂ ਮੈਨੂੰ ਪਤਾ,
ਉਹ ਉਹਨੂੰ ਪਤਾ ਫਿਰ, ਠੀਕ ਹੈ ਫਿਰ, ਬਸ ਠੀਕ ਹੈ ਫਿਰ।
ਇਹ ਸੰਦੀਪ,
ਬਾਕੀਆਂ ਨੂੰ ਨਹੀਂ ਪਤਾ।
ਆਲਸ ਆਲਸ ਨਾ ਹੋ ਗਈ ਤੂੰ ਆਲਸਣ।
ਇਹ ਸੰਦੀਪ, ਮੇਰੇ ਪਿੱਛੇ ਤੇ ਮੇਰੇ ਕਰਕੇ ਮੁੱਕਾ ਮਾਰ ਦਿੱਤੇ ਵਾ।
ਹਾਂ, ਬੁੱਥੇ ਪਰ ਮਾਰ।
ਮੈਂ ਨਾ ਇਹ ਗੱਲ ਦੱਸ
ਮੈਂ ਢੂਹੀ ਚ
ਨਹੀਂ ਮੈਨੂੰ ਦੇਖੋ,
ਹੋਰ ਕੁਛ ਸਿਖਾਓ ਇਹਨੂੰ, ਐਕਣਾ ਐਕਣਾ ਸਿਖਾਉਂਦੇ ਆ ਘਰ ਵਾਲੀ ਦੀ ਵੀ ਦੇਖ ਬੇਇੱਜ਼ਤੀ ਕਰਾ ਔਨ the ਸਪੋਰਟ ਜੀ।
ਢੂਹੀ ਚ ਗਿਆ ਮੁੱਕਾ ਮਾਰ ਢੂਹੀ ਚ,
ਦੇਖੋ ਕੈਮਰੇ ਦੇ ਵਿੱਚ ਕਹਿੰਦੀ ਮੂੰਹ ਪਰ ਮੁੱਕਾ ਮਾਰੋ।
ਮੂੰਹ ਪਰ ਤਾਂ ਉਹ ਨਿਕਲ ਗਿਆ, ਢੂਹੀ ਚ ਗਿਆ।
ਹਾਂ, ਮਰਾਉਂਦੇ ਆ ਮੇਰੇ ਤੇ ਕਹਿ ਕਹਿ ਕੇ ਮਰਾਉਂਦੇ ਆ।
ਮੇਨ ਗੱਲ ਮੈਂ ਮੁੱਕਦੀ ਕਹਿ ਤਾਂ ਦਿੱਤੀ ਵੀ
ਹਾਂ, ਇਹ ਵੀ ਜਦੇ ਝੱਲੀ ਜੀ ਪੰਪ ਚ ਆ ਜਾਂਦੀ, ਜਦੇ
ਹੁਣ ਲੋਟ ਆਉਂਦਾ
ਪੰਪ ਚ ਆ ਜਾਂਦੀ ਝੱਲੀ ਜਦੇ ਆਪਣੀ।
ਮੈਂ ਨਹੀਂ ਆਉਂਦੀ।
ਜੱਲੀ ਦੱਸਦਾ ਹੈ।
ਆ ਗਈ ਤੀ ਆ ਲਾਉਣ ਲੱਗੀ ਤੀ।
ਜੇ ਬੰਦਾ ਮੈਨੂੰ ਪੁੱਠਾ ਬੋਲਦਾ ਫੇਰ ਆਉਂਦੀ ਆ ਮੈਂ।
ਹਾਂ,
ਹਾਂ,
ਆ ਮੇਰੇ ਜਿਹੜਾ ਨੇ ਗਰਦਨ ਕੋਲ ਮੁੱਕਾ ਮਾਰਿਆ, ਉਹ ਮੈਂ ਕਿਹਾ ਇੱਕ ਨਾ ਪਲੱਗ ਲਾਏ ਤੇ ਗਰਮ ਜੀ ਵਾਲੀ ਥੈਲੀ ਮਿਲ ਜਾਂਦੀ ਆ, ਵੀ ਚੱਲ 2 ਘੰਟੇ ਬੰਦਾ ਰੱਖ ਲੈਂਦਾ। ਮੈਂ ਕਿਹਾ ਲੈ ਲਾ ਵੀ 250 ਦੀ ਆ। ਐ ਕਹ ਕੇ ਮੈਨੂੰ ਤਾਂ ਲੋੜ ਨਹੀਂ ਸਾਰੀ, ਜੇ ਤੈਨੂੰ ਲੋੜ ਆ ਤਾਂ ਲੈ ਲਾ।
ਸਾਲਾ ਮੁੱਕਾ
ਕਈਆਂ ਨੇ ਭੈਣਾਂ ਨੇ ਮੈਨੂੰ ਕਿਹਾ ਵੀ ਜੇ ਮੈਂ ਤੇਰੀ ਬਾਂਹ ਦੁਖਦੀ ਆ ਤਾਂ ਤੂੰ ਉਹ ਲੈ ਸਕਦੀ ਆ, ਪਾਣੀ ਵਾਲੀ ਨੀ ਇੰਨੀ ਕੰਮ ਕਰਦੀ।
ਢਾਈ ਪਾਣੀ ਵਾਲੀ ਹੈ ਨਹੀਂ। ਅੱਛਾ, ਹੁਣ ਤਾਂ ਤੁਹਾਨੂੰ ਤਾਂ ਗਾਹ ਤੇ ਗਾਹ ਚਾਹੀਦਾ ਸਮਾਨ। ਪਾਣੀ ਵਾਲੀ ਨਹੀਂ ਕੰਮ ਕਰਦੀ, ਉਹ ਨਹੀਂ ਕਰਦੀ, ਆਹ ਨਹੀਂ ਕਰਦੀ।
ਸਾਨੂੰ ਤਾਂ ਥੋੜੀ ਜਿਹੀ ਵੀ ਨੀ ਤਰੱਕੀ ਕਰਨ ਦਿੰਦੇ, ਅਸੀਂ ਕਹਿੰਦੇ ਵੀ ਇੱਥੇ ਹੀ ਖੜ ਜਾਓ ਬਸ ਪਿੰਡ ਵਾਲੇ ਕੰਮ।
ਆਪਣੇ ਆਪਣੇ ਕੱਪੜੇ ਤਾਰੀ ਜਾਂਦੀ, ਬਾਕੀ ਟੱਬਰ ਦੇ ਕਿਹਨੇ ਤਾਰਨੇ?
ਮੈਂ ਆਪੇ ਚੁਣ ਕੇ ਤਾਰ ਲੈਣੇ ਆ, ਕਿਹੜੇ ਕਿੱਧਰ ਰੱਖਣੇ ਆ, ਕਿੱਧਰ ਬਹਿ ਕੇ ਤੈਹਾਂ ਲੈਣੀ, ਉੱਧਰ ਉੱਧਰ ਲੱਗਣੇ ਆਪਣੇ ਆਪਣੇ।
ਹਾਂ, ਤੁਸੀਂ ਵੀ ਹਿੱਲ ਲੋ ਲਾਈ ਆ।
ਜਦ ਤੱਕ ਤੇਰੀ ਕਟਾਈ ਨਹੀਂ ਹੁੰਦੀ ਮੈਂ ਨਹੀਂ ਹਿੱਲਣਾ।
ਆਹ ਹੌਲੀ ਕਟਾਈ ਉੱਤੇ।
ਸੰਦੀਪ, ਜੇ ਮੈਂ ਤੇ ਕੰਮ ਕਰਾਉਣਾ ਪਹਿਲਾਂ ਵਿੱਕੀ ਦੀ ਕਟਾਈ ਕਰ।
ਆ ਭਾਈ ਤੂੰ ਕੰਮੇ ਨਾ ਕਰ,
ਹਾਂ,
ਇਹ ਨਾ ਯਾਰ ਕਰ ਕਟਾਈ।
ਯਾਰ ਕੰਮੇ ਨਾ ਕਰ ਤੂੰ, ਮੈਂ ਆਪਣੇ ਘਰ ਵਾਲੇ ਨੂੰ ਕਾਹਤੇ ਕੁੱਟਣਾ ਕਿਸੇ ਪਿੱਛੇ।
ਇਹ ਨਹੀਂ, ਤੈਨੂੰ ਚੱਲੀ ਕਹਿੰਦਾ।
ਮੈਂ ਕੁਛ ਨਹੀਂ ਕਿਹਾ ਜੀ, ਦੇਖੋ ਜੀ ਹੁਣ।
ਇਹ ਜੀ ਤੁਸੀਂ ਮੈਨੂੰ ਝੱਲੀ ਕਿਹਾ
ਹਾਂ,
ਕਿਆ?
ਨਹੀਂ, ਇਹ ਜੀ ਤੁਸੀਂ ਮੈਨੂੰ ਝੱਲੀ ਕਿਹਾ।
ਚੱਲ।
ਤੂੰ ਹੈਗੀ ਆ
ਹਾਂ।
ਸੰਦੀਪ ਕੌਰ, ਬਹੁਤ ਸਿਆਣੀ, ਚੱਜ ਕਰਦੀ ਨਿਆਣੇ ਵਾਲੇ।
ਡਾਕੂ ਬਾਜ।
ਹੁਣ
ਕਿਆ ਉਹ ਡਾਕੂ ਕਹਿੰਦੀ ਆ ਮੈਨੂੰ।
ਨਹੀਂ ਨਹੀਂ, ਡਾਕੂ ਤਾਂ ਮੈਂ ਤਾਂ ਕਹਿੰਦੀ ਸੀ।
ਉਹ ਯਾਰ ਤੁਸੀਂ ਕਿੱਥੇ ਕੱਪੜੇ ਤਾਰਨੇ ਸਾਲੇ, ਆਪੇ ਤਾਰਨੇ ਪੈਣੇ ਆ।
ਉਹ ਕਿਆ ਗੋਤ ਇਹਦਾ? ਕਿਆ ਗੋਤ ਆ?
ਮਨ
ਰੰਧਾਵਾ ਗੋਤਾ ਮੇਰਾ।
ਰੰਧਾਵਾ ਨਹੀਂ,
ਹਾਂ,
ਕੁਝ ਹੋਰ ਆ ਵੀ ਕੀ ਖੜ ਜਾ।
ਰੰਧਾਵਾ ਲਾਣਾ ਬਰਿਆਣਾ ਦਾ ਵੱਜਦਾ।
ਇਹ ਰੰਧਾਵਾ ਨਹੀਂ,
ਹਾਂ।
ਬਰਿਆੜ।
ਬੜੇ ਚੌੜੇ ਹੋ ਕੇ ਕਹਿੰਦੀ ਬਲਿਆਦ।
ਬਰਿਆੜ ਦਾ ਆਦੀ ਹੁੰਦੀ ਹੈ ਸੰਦੀਪ।
ਫਿਰ ਬਲਿਆੜੇ ਆ ਅਸੀਂ।
ਸਾਰੇ ਪਾਸੇ ਦੀ ਕੰਧਾਂ ਭਰੀਆਂ ਪਈਆਂ ਅੱਜ, ਸਭ ਮਸੋਂ ਸੂਰਜ ਨਿਕਲਿਆ ਅੱਜ।
ਤੂੰ ਸ਼ੁਕਰ ਕਰ ਸੁੱਕ ਗਏ ਵਿੱਚ, ਨਹੀਂ ਇਹ ਐ ਫੇਰ ਅੰਦਰ ਰੱਖ ਹੋ ਜਾਣੇ ਤੇ।
ਹਾਂ, ਆ ਦੁਪਹਿਰ ਖੜੀ ਦਾ ਵਿਚਾਰੀ ਦਾ ਕਿਆ ਹਾਲ ਹੋ ਗਿਆ, ਵਿੱਚ ਕੱਖ ਜੰਮ ਗਿਆ।
ਵਿੱਕੀ, ਜੈਸਮੀਨ ਦੀਦੀ, ਇਹਨਾਂ ਨੂੰ ਵੀ ਕੁਰਸੀ ਤੇ ਰੱਖ ਲਾ।
ਆ ਇੱਥੇ ਚਾਰ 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 ਤਾਂ ਨੌ, ਵਿੱਕੀ, ਜੈਸਮੀਨ ਦੀਦੀ।
ਵਿੱਕੀ, ਜਸਮੀਨ ਦੀਦੀ, ਜਸਮੀਨ ਦੀਦੀ।
ਉਹ ਮੈਂ ਨਾ ਹੁਣ ਹਸਪੀਟਲ ਚ ਕਨਫਿਊਜ਼ ਹੋ ਗਈ।
ਹਾਂ, ਇੱਥੇ ਨੌ ਬਹੁਤ ਰੱਖਤੇ ਨੇ ਹਸਪੀਟਲ 'ਚ।
ਵਿੱਕੀ ਦੀ ਰੋਜ਼ ਹੀ ਨੀ ਸੁੱਕੀ ਭਾਈ।
ਤੇ ਕੋਈ ਨਹੀਂ ਜੇ ਨਹੀਂ ਸੁੱਕੀ। ਉੱਪਰ ਤਾਂ ਚੱਕ ਲਿਆ ਉਹਨੂੰ, ਉਧਰ ਆ ਬੱਚੀ ਨੂੰ ਕੱਖ ਪਾਉਣ ਗਈ ਵੀ ਲੈ।
ਹਾਈ ਨੰਗੇ ਪੈਰ ਜੁੱਤੀ, ਇੱਕ ਮਿੰਟ ਜੁੱਤੀ ਚੱਕਦੀ ਆ, ਰੁਕ ਜਾ
ਨਹੀਂ ਨਹੀਂ,
ਕਿਆ ਕਹਿੰਦੀ ਆ ਬੱਚੀ?
ਰੁਕ ਜਾ ਰੁਕ ਜਾ।
ਇਹ ਪਾ ਦੇਣ ਦੇ ਚੰਦਰੀ, ਇਹ ਜਿਹਾ ਵੀ ਤਾਂ ਬੰਦਾ ਕੋਈ ਹੁੰਦਾ।
ਉਹਦੇ ਨਾਲ ਗੱਲਾਂ ਕਰੀ ਜਾਂਦੀ ਹੈ ਖੜੀ ਸਾਰੀ ਦਿਹਾੜੀ।
ਪਾ ਦੇ ਸ਼ੁਭੂ, ਕੱਖ ਪਾ ਦੇ।
ਪਾ ਤਾਂ ਦਿੱਤੇ,
ਕੱਖ ਨਹੀਂ
ਨਹੀਂ ਪਾਏ।
ਚੱਪਲਾਂ ਬੂਟ ਪਾ ਦੇ।
ਪਾ।
ਇਹ ਸ਼ੁਭੂ, ਕੱਖ ਪਾ ਦੇ।
ਕਿਆ ਕਰਦੀ ਆ ਉਰੇ ਤੂੰ? ਹਾਂ,
ਹਾਏ ਇੰਨੇ ਕੱਪੜੇ ਤਾਂ ਵਿੱਕੀ ਵਿੱਕੀ ਨਹੀਂ, ਕੁਰਸੀ ਭਰ ਗਈ।
ਨੰਗੇ ਪੈਰ ਲੈ, ਕੱਪੜੇ ਲਬੇੜ ਲਏ ਥੱਲੇ ਤੇ ਤਸਲਾ ਲਿਬੜਿਆ ਵਾ ਉਹਦਾ।
ਡੰਡਾ ਚੱਕਣਾ ਮੈਂ ਬਸ।
ਚੱਲ ਉਹ ਜਾਊ ਕੱਖਾਂ ਕੋਲ ਹੁਣ। ਕੋਈ ਨਾ, ਕਾਤੇ ਨਹੀਂ ਕੋਈ ਨਾ, ਕਾਤੇ ਨਹੀਂ ਕੋਈ ਨਾ।
ਪਾਉਂਦੀ ਵਿੱਕੀ, ਕਿਵੇਂ ਪਾਉਂਦੀ ਖੜੀ ਕੱਖ।
ਆ ਵੀ ਸਿਰ ਤੇ ਚੜ੍ਹਤਾ।
ਚੱਲ ਚੱਕ ਲਿਆ, ਬਹੁਤ ਪੈ ਗਏ, ਬਹੁਤ ਆ,
ਬਸ ਆ ਜਾ, ਬਸ ਆ ਜਾ।
ਪਾ ਦੇ ਹੁਣ ਬਸ, ਬਹੁਤ ਆ। ਰੋਂਦੀ ਆ ਖੜੀ, ਉਹ ਕਹਿੰਦੀ ਭੁੱਖ ਲੱਗੀ ਪਈ ਆ ਮੈਨੂੰ। ਉਹ ਵੀ ਜੀਭਾਂ ਲੱਗ ਗਈ ਫਿਰ, ਉਹ ਵੀ ਬੁੱਲਾਂ ਪਰ ਜੀਭਾਂ ਲੱਗ ਗਈ ਫਿਰ।
ਉਹ ਵੀ ਦੇਖ ਲੈ, ਦੇਖਦੀ ਆ ਉਹ
ਸੁੱਖੋ ਦੇ
ਉਹ ਬਸ ਚੱਕ ਲਿਆ ਹੁਣ, ਸੁਣਿਆ ਨਹੀਂ ਤੈਨੂੰ?
ਵੀ ਮੈਨੂੰ ਕੱਖ ਪਾ।
ਬਸ ਬਹੁਤ ਆ,
ਕਹਿੰਦੀ ਨਹੀਂ ਸੁਣਦਾ।
ਆਇਆ।
ਬਸ ਸ਼ੁਭਰੀਤ, ਬਸ।
ਚੱਕ ਨਹੀਂ ਹੋਣਾ ਫਿਰ ਤੇ।
ਕੁੱਟ ਖਾਣੀ ਇਹਨੇ ਬਸ।
ਆ ਗਿਆ ਫਿਰ ਮੈਂ, ਆ ਗਿਆ, ਆ ਗਿਆ, ਆ ਗਿਆ, ਮੈਂ ਆ ਗਿਆ।
ਮੈਂ ਵੀ ਆਉਣੀ ਆ, ਮੈਂ ਹੀ ਆਉਣੀ ਆ।
ਕਹਿੰਦੀ ਤੈਨੂੰ ਕਿਆ ਹੋਇਆ ਵਾ?
ਲੈ ਹੈ, ਹਜੇ ਵੀ ਨਹੀਂ ਸੁਣਿਆ ਇਹਦਾ।
ਕਹਿੰਦੀ ਤੈਨੂੰ ਕਿਆ ਹੋਇਆ ਵਾ?
ਹਾਂ ਜਾ ਆ ਗਈ, ਉਰੇ ਆ।
ਖਾ ਚੱਕ ਕੇ ਪਾ ਦੇ, ਪਾ ਦੇ, ਪਾ ਦੇ, ਖੋਲਣਾ ਤਸਲਾ ਆ ਗਿਆ ਮੰਮੀ ਨੇ ਫਿਰ।
ਖੜ ਜਾ, ਖੜ ਜਾ ਸੰਦੀਪ ਕਰ।
ਪਾ ਦੇ ਪਾ ਦੇ।
ਹਾਂ ਵੇਖ ਵਿੱਕੀ।
ਥੱਲੇ ਬਾਥਰੂਮ 'ਚ ਨੰਗੇ ਪੈਰ ਰੱਖਣੀ ਫਿਰਦੀ ਹੈ।
ਤੈਹਾਂ ਵੀ ਲਾਤੀਆਂ ਸੀ ਕੱਪੜੇ।
ਲੈ ਜਾ ਗਾਂ, ਲੈ ਜਾ, ਲੈ ਜਾ, ਕਰ ਦੇ ਉਹਦੇ ਕੋਲ ਨੂੰ।
ਅਸੀਂ ਤਾਂ
ਚੱਲ ਆ ਜਾ ਉੱਪਰ ਨੂੰ, ਪੈਰ ਧੋ ਲਾ ਹੁਣ ਆ ਕੇ।
ਹੋਰ ਕਰਦੇ ਕੋਲ, ਹੋਰ ਕਰਦੇ।
ਆ ਸਿਰ 'ਚ ਵੱਜਣਾ ਤੇਰੇ ਪੈਪ। ਆ ਜਾ, ਆ ਜਾ ਉੱਪਰ ਨੂੰ ਆ ਜਾ ਹੁਣ।
ਜਮੀਰ ਹੁਣ ਕਿਹਨੂੰ ਉਡੀਕਦੀ ਆ?
ਆ ਜਾ।
ਖੜ ਕੇ ਨੀ ਕੱਪੜੇ ਤੇ ਨਹੀਂ ਛੱਡ।
ਆ ਜਾ, ਆ ਜਾ, ਪੈਰ ਧੋ ਲਾ, ਆ ਜਾ। ਪਰ ਮੈਂ ਜਾਣਾ ਸਾਈਕਲ ਲੈ ਕੇ ਗੋਹਾ ਸੁੱਟਣ। ਛੇਤੀ ਪੈਰਾਂ 'ਚ ਬੂਟ ਬੂਟ ਪਾ ਲਾ ਆ ਕੇ, ਜੇ ਮੇਰੇ ਨਾਲ ਜਾਣਾ ਨਹੀਂ ਫਿਰ ਮਿਲ ਜਾ। ਚੱਲ।
ਪੋਟੀ ਕਰਦੀ ਵਿੱਚ।
ਪਤਾ ਨਹੀਂ।
ਆ ਜਾ ਫਿਰ ਧੋਵਾਂ।
ਝੂਠੀਆਂ ਕਰਦੀ।
ਝੂਠੀ ਕਰਦੀ ਆ, ਉਹਦਾ ਥੱਲੇ ਉਤਰਨ ਦੇ ਚੱਕਰਾਂ 'ਚ ਵੀ ਮੈਨੂੰ ਉੱਪਰ ਥੱਲੇ ਇੱਧਰ ਤੈਅ ਲਾ ਵੀ ਦਿੱਤੀ।
ਨਹੀਂ।
ਚਿੱਟੇ ਕੱਪੜੇ
ਲੈ ਕਰ ਤੇ।
ਕਰਨ।
ਕਰਨ ਮੰਡ ਚ।
ਮੰਡ ਨੂੰ ਨਹੀਂ ਗਿਆ।
ਅੱਛਾ, ਮੰਡ ਵਾਲੇ ਗੁਰਦੁਆਰੇ ਗਿਆ ਵਾ ਅੱਜ ਸੇਵਾ ਕਰਨ।
ਗਿੱਲੀ ਆ ਹਲੇ ਉਹ ਥੋੜੀ।
ਜਿਹੜੇ ਜਿਹੜੇ ਗਿੱਲੇ ਕੱਪੜੇ ਬਾਅਦ ਚ ਚੁਣ ਕੇ ਤਾਂ ਲੱਗਣੇ ਆ।
ਉਹਨਾਂ ਨੂੰ ਹਜੇ ਸੁੱਕਣੇ ਪਾਈ ਜਾਓ ਨਾਲ ਦੀ ਨਾਲ।
ਹਾਂ ਹਾਂ।
ਵੈਸੇ ਧੁੱਪ ਤਾਂ ਚੱਲ ਗਈ।
ਹਵਾ ਦੀ ਲੱਗ ਗਿਆ ਤਾਂ ਆ ਵੀ ਜਾਂਦੀ ਵਿੱਚ ਨੂੰ।
ਕੀ ਅੰਦਰ ਰੱਖੇ ਹੀ, ਆ ਕੇ ਲਾਉਂਗੀ ਤੈਂ। ਕੱਖ ਵੱਢਣ ਜਾਣਾ ਹੁਣ।
ਆ ਕੇ ਲਾਉਂ। ਉਹ ਬੱਲੇ, ਅਦਾ ਸ਼ਾਬਾਸ਼ ਸ਼ਾਬਾਸ਼
ਇਹ ਲਾਏ ਜਾਂਦੇ ਆ ਸੰਦੀਪ।
ਨਹੀਂ, ਆ ਕੇ ਲਾਉਂਗੀ।
ਸ਼ਾਬਾਸ਼।
ਦੇਖ ਲਓ, ਜੇ ਲਾ ਕੇ ਜਾਣੇ ਫਿਰ ਤਾਂ ਮੈਂ ਲਾ ਜਾਣਾ।
ਲਾ ਦੇ ਤੂੰ ਪਰਾਂ, ਆਪਾਂ ਆਪਣਾ ਕੰਮ ਕਰੀਏ, ਬਣਾਉਣ ਨੂੰ ਫਿਰਦਾ।
ਦੀ ਮਿੰਜੀ ਉੱਥੇ ਨੂੰ ਕਰ ਲਾ।
ਤੁਹਾਡੇ ਰੋਜ਼ ਇੰਨੇ ਕੱਪੜੇ ਹੋ ਜਾਂਦੇ, ਦੇਖ ਲਾ ਰੋਜ਼ ਇਹ।
ਇਹ ਕੱਲ ਦੇ ਵੀ ਨਹੀਂ ਸੁੱਕੇ।
ਇਹ ਟੱਬਰਾਂ ਦਾ ਕੰਮ ਹੁੰਦਾ ਹੈ।
ਹਾਂ।
ਸਭ ਦਾ ਇਹੀ ਹਾਲ ਹੈ।
ਆਇਆ ਆ ਧੋਤੀ ਹੋਣੀ ਗਰੀਬ ਦੀ ਪੈਂਟ ਦੱਸ।
ਬਿੱਠ ਲੱਗ ਗਈ। ਧੋਤੀ ਨੀ ਗਰੀਬ ਦੀ ਪੈਂਟ, ਗਰੀਬ ਟੰਗੀ ਜਾਂਦਾ ਦਰਵਾਜ਼ਿਆਂ ਦੇ ਪਿੱਛੇ, ਪਤਾ ਲੱਗਦਾ ਨਹੀਂ।
ਮਾੜਾ ਜਿਹਾ ਪਾ ਪਾ ਕੇ ਟੌਰਾਂ ਹੀ ਬਹੁਤ ਕੱਢਦਾ, ਕੰਮ ਹੈ ਨਹੀਂ ਕੋਈ।
ਗਰੀਬ।
ਕੰਮ ਤਾਂ ਤੁਸੀਂ ਕਰਕੇ ਆਉਂਦੇ, ਸਾਡਾ ਸਾਰਾ ਕੰਮ ਹੈ ਨਹੀਂ ਕੋਈ।
ਸੰਦੀਪ ਨੂੰ ਕਹੀ ਜਾਂਦਾ ਐਂ ਕਰਦੇ, ਐਂ ਕਰਦੇ।
ਹਾਂ, ਉਹ ਇੱਕ ਪਰਨਾ ਤੈਅ ਲਾਇਆ, ਉਹ ਵੀ 10 ਮਿੰਟ 'ਚ।
ਚਾਟਾ ਮਾਰੂ ਇੱਕ।
ਉਹਨੂੰ ਵੀ ਤੈਅ ਲਾ ਕੇ ਪਹਿਲਾਂ ਉਹ ਕੁਰਸੀ ਇੱਥੇ ਹੀ ਛੱਡ ਦੇ, ਉੱਧਰ ਨਾ ਲੈ ਜਾਓ ਨੇੜੇ।
ਪਰਨੇ ਵਾਲੀ ਆ ਇਹ।
ਅੱਛਾ, ਪਰਨੇ ਵਾਲੀ ਕੱਪੜਿਆਂ ਵਾਲੀ ਕੋਈ ਹੋਰ ਲਿਆਉਣੀ ਪੈਣੀ ਆ। ਇੱਕ ਕੱਪੜਿਆਂ ਵਾਸਤੇ ਰੱਖ ਲਓ ਵੀ ਉਹ ਕੱਪੜੇ ਉਹਦੇ ਪਰ ਰੱਖਣੇ ਤੈਅ ਲਾ ਕੇ।
ਵਿੱਕੀ।
ਆਹ ਪੈਂਟ ਬਹੁਤ ਵਧੀਆ ਨਿਕਲੀ ਯਾਰ, ਜੱਦੀ ਇੱਕ ਵਾਰ ਪ੍ਰੈਸ ਕਰੀਏ ਨਾ, ਮੁੜ ਕੇ ਪ੍ਰੈਸ ਹੋਈ ਨਹੀਂ, ਉਹਦੀ ਕਰੀਜ਼ ਇੱਕ ਨਹੀਂ ਖੜੀ ਰਹਿੰਦੀ। ਕੱਪੜਾ ਬਹੁਤ ਵਧੀਆ ਇਹਦਾ।
ਇਹ ਬਣੀ ਗੱਲ ਲੱਤੀ ਜੀ ਆਪਾਂ ਨੂੰ।
ਇਹ ਮੈਂ ਲੱਤੀ ਤੀ ਵਿਆਹ ਦਾ, ਦਮਨ ਦੇ ਵਿਆਹ ਨੂੰ ਲੱਤੀ ਤੀ।
ਦਮਨ ਦੇ ਵਿਆਹ ਨੂੰ।
ਹੈ ਵੀ ਕੈਟਾਬੇਲ ਵਾਲੀ ਆ ਇਹ। ਉਹ ਵੀ ਕੈਟਾਬੇਲ ਵਾਲੀ ਉਹ ਆ। ਕੰਪਨੀ ਵਾਲੀਆਂ ਇਹ, ਕੰਪਨੀ ਵਾਲੀਆਂ। ਚਲੋ ਇੱਕ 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 ਕੱਪੜਾ ਚੱਕ ਕੇ ਇੱਥੇ ਤਹਿ ਲਾ ਕੇ ਰੱਖੋ।
ਵਾ ਹੁਣ ਨਹੀਂ ਮੈਂ ਰੱਖਣਾ।
ਕੁਰਸੀ ਨਾ ਖਿੱਚੇ ਉਧਰ ਨੂੰ।
ਚਾਟਾ।
ਆਹ ਕੁੜਤੇ ਪਜਾਮੇ ਨੂੰ ਤਾਂ ਮੈਂ ਕਹਿੰਦਾ ਬਹੁਤ ਟਾਈਮ ਹੋ ਗਿਆ ਸਵਾਏ ਨੂੰ।
ਇਹਨੂੰ 6 ਸਾਲ।
6 ਸਾਲ ਤਾਂ ਨਹੀਂ ਹੋ ਗਏ, ਹੋਰ ਕਦ ਤੇ ਕਿੱਧਰ ਨੂੰ ਦੱਸ।
ਕਿਉਂ? ਰੀਤ ਨੂੰ 3.5 ਸਾਲ ਹੋ ਗਏ।
ਹਾਂ।
ਫੇਰ ਇਹਨੂੰ ਚੌਥਾ ਜਾਂ ਪੰਜਵਾਂ ਸਾਲ।
ਹਾਂ, ਚੌਥਾ ਸਾਲ। ਹਾਂ, ਚੌਥਾ ਜਾਂ ਪੰਜਵਾਂ ਸਾਲ ਆ। ਪਿਆ ਉਹੋ ਜਿਹਾ ਕੱਪੜਾ ਪਿਆ। ਉਹਨੇ ਜਿਹਨੇ ਦਿੱਤਾ ਤਾਂ ਸੱਚੇ ਸੌਦੇ ਵਾਲੇ ਨੂੰ ਉਹਨੇ ਕਿਹਾ ਤਾਂ, ਕਹਿੰਦਾ ਬਾਈ ਜਿੰਨੀਆਂ ਮਰਜ਼ੀਆਂ ਧੋਆਈਆਂ ਕਰ ਲਈ ਦੀਆਂ, ਕੱਪੜਾ ਤੇਰਾ ਉਹੋ ਜਿਹਾ ਹੀ ਰਹੂਗਾ ਇਹਦਾ, ਨਾ ਇਹਦੇ ਪਰ ਵੀ ਨਾ ਇਹਦੇ ਪਰ ਬੂਰ ਆਊਗਾ, ਵੀ ਵਧੀਆ ਰਹੂਗਾ।
ਪ੍ਰੈਸ ਕਰੇ ਤੇ ਹੋਰ ਚਮਕਦਾ ਹੈ।
ਉਹ ਚਿੜੀ ਕਿੱਥੇ ਵੜ ਗਈ ਇੱਕ ਅੰਦਰ, ਪਤਾ ਨਹੀਂ ਕਿਆ ਲੱਭਦੀ ਫਿਰਦੀ ਆ ਉਹ। ਉਹ ਫਿਰਦੀ ਅੰਦਰ ਸਾਹਮਣੇ। ਚਲੋ ਜੀ, ਹੁਣ ਤੁਹਾਨੂੰ ਫੇਰ ਮਿਲਦਾ ਮੈਂ।
ਹੂੰ।
ਤਾਂ ਇਹ ਮੈਨੂੰ ਆਪ ਹੋ ਕੇ ਨਾਲ ਲਾਉਣੇ ਪੈਣੀ, ਤਾਂ ਮੇਰੇ ਕੱਖ ਵੱਢ ਹੋਣੇ ਨਹੀਂ, ਤਾਂ ਮੇਰੇ ਕੱਖ ਵੱਢ ਹੋਣੇ ਨਹੀਂ।
ਗਿੱਲੇ ਆ, ਆ ਕੱਛੇ ਗਿੱਲੇ ਆ।
ਵਾਹਿਗੁਰੂ ਵਾਹਿਗੁਰੂ ਆ। ਹਵਾ ਦੇਖ ਲੈ ਕਿਹੋ ਜੀ ਠੰਡੀ ਜੀ ਆਈ ਇੱਧਰ ਤੇ ਪੱਛੋਂ ਵਾਲੀ ਹੁਣ।
ਤੈਂ ਤਾਂ ਅਸੀਂ ਮਿੰਟ ਚ ਲਾ ਦਈਏ।
ਹਾਂ, ਮਤਲਬ ਤੁਸੀਂ
ਮੜੀ ਵੀਡੀਓ ਕਰਕੇ ਚੱਜ ਦੀਆਂ।
ਹਾਂ, ਚੱਜ ਦੀਆਂ ਲਾਉਣੀਆਂ ਪੈਂਦੀਆਂ, ਨਹੀਂ ਤਾਂ ਪਾ ਵੱਢਦੀ ਅਸੀਂ।
ਇਹ ਹਾਂ ਵੀਡੀਓ ਦਾ ਨਾ
ਲੈ ਹੁਣ ਚੱਕ ਦੇਣਾ ਸੀ ਪੱਟੇ। ਅਸੀਂ ਆਪਣੇ ਕੱਪੜੇ ਨੂੰ ਸਿੱਧੀ ਨਾਲ ਹੀ ਲਾਉਂਦੇ ਸੀ ਘਰ ਵਾਲੇ।
ਥੈਲੇ ਚ ਪਾ ਦੇ ਕਰਨੇ ਅੱਗੇ ਤਾਂ।
ਚੱਕ ਬਾਈ।
ਲੱਗ ਗਈ ਤਾਂ।
ਲੱਗ ਤੂੰ।
ਪਹੁੰਚ ਗਏ ਜੀ। ਲੈ ਇਹਨੂੰ ਖਿਲਾ ਬ੍ਰੈਡ ਲੈ, ਇੱਧਰ ਦੇਖ ਲਓ। ਸਾਨੂੰ ਨਹੀਂ ਖਿਲਾਇਆ ਹੈਗਾ, ਅਸੀਂ ਰੌਲਾ ਪਾਉਂਦੇ ਤੇ ਵੀ ਦੇ ਦੇ, ਰੋਣਾ ਸ਼ੁਰੂ ਕਰਤਾ।
ਆ ਟੋਕਰਾ ਲਿਆ।
ਉਹਨੂੰ ਲੱਗੀ ਵੀ ਖਿਲਾਉਣਾ ਇੱਧਰ ਬ੍ਰੈਡ ਆ ਤੇਰੀ ਲਾਡਲੀ, ਤੈਨੂੰ ਨਹੀਂ ਦਿੱਤਾ ਹੈਗਾ।
ਫੜ ਜਾ ਫੜ।
ਖੋਲਣਾ ਨੇ ਆ ਵੀ ਸਾਰੇ ਖੋਲਣਾ ਤੇ ਫੇਰ ਨਾ ਕਹੀਂ।
ਰੀਤਾ।
ਆ ਦੇ ਆ ਦੇ, ਕਹਿੰਦੀ ਮੈਂ ਨਹੀਂ ਖਾਣਾ ਹੈਗਾ, ਨਾ ਕਰਦੀ ਉਹ।
ਮੈਂ ਕਹੀ ਜਾਂਦੀ ਹਾਂ ਟੋਕਰਾ ਲਿਆਓ।
ਉਹਨੇ ਪੋਟੀ ਕਰ ਲਈ। ਕੋਈ ਨਹੀਂ ਪੁੱਤ, ਆਪਾਂ ਪੋਟੀ ਉਹ ਲੱਗੇ ਚੱਕਣ ਹੁਣ, ਹੋਰ ਕਿਆ ਲੱਗੇ ਕਰਨ। ਲਓ ਜੀ,
ਇਹ ਜਾਨੀ ਜਾਨੀ
ਜੋਨੀ ਜੋਨੀ
ਜਾਨੀ ਜਾਨੀ ਹੈ ਕਿਆ ਪਾਇਆ ਹੋਇਆ?
ਕੱਖ ਕੱਖ ਪਾ।
ਅੱਛਾ, ਪੜਿਆ ਹੋਇਆ ਹੈ।
ਅੱਛਾ, ਇਹਨੂੰ ਫੜ ਕੇ ਖੜੀ ਆ ਵੀ ਮੰਮੀ।
ਇਹ ਕੱਟੀ ਤੈਨੂੰ ਸ਼ੁਭੂ ਨੇ ਕੱਕ ਪਾਏ ਬੱਚੀ। ਹਾਂ, ਵੀ ਗਈ ਉਹਦੇ ਮੈਂ ਪਾਣੀ ਮੰਗਦੀ ਆ।
ਹਾਂ,
ਪਾਣੀ ਮੰਗਦੀ ਮੈਂ।
ਮੈਨੂੰ ਪਿਲਾ ਤਾਂ ਪਿਲਾ ਦੋ ਫਿਰ।
ਮੈਂ ਵੀ ਕਹਿੰਦੀ ਆ।
ਸਵੇਰੇ ਮੈਂ ਪਿਲਾ ਕੇ ਬੰਨੀ ਦੀਆਂ ਇੱਥੇ।
ਉਹ ਫਿਰ ਹੁਣ ਆਪਾਂ ਵੀ ਕੀ ਕਿੰਨੀ ਵਾਰ ਪੀਂਦੇ, ਗਰਮ ਪਾਣੀ ਕਰ ਲਓ।
ਆ ਪਾਣੀ ਨਾਲ ਨਾ ਬਾਲਟੀ 'ਚ ਤਾਜ਼ੀ ਭਰਿਆ ਪਿਆ,
ਕੋਈ ਨਾ, ਤਾਜ਼ਾ ਖਬਰ ਕਿਆ ਗਰਮ ਭਰਿਆ ਹੋਣਾ।
ਗਾਹ ਨੂੰ ਰੱਖੋ ਬਾਲਟੀ ਹੋਰ।
ਚੱਲ।
ਹਾਏ ਹਾਏ।
ਹਾਏ ਹਾਏ, ਅੰਦਰ ਥੱਕ ਗਈ ਉੱਧਰ ਉਹ।
ਸੁੱਖੂ ਕੱਪੜੇ ਨਹੀਂ ਪੜੂਗਾ।
ਅੱਛਾ ਤੂੰ ਤਾਂ ਨਾ ਗਿੱਲਾ ਕਰੋ, ਮੈਂ ਥੱਲੇ ਉੱਥੇ ਤਾਂ ਪਹਿਲਾਂ ਹੀ ਨਹੀਂ ਸੁੱਕਦਾ।
ਹੁਣ ਅੰਦਰ ਨਹੀਂ ਜਾਣਾ ਉਹਨੇ।
ਅੰਦਰ ਹੀ ਜਾਣਾ, ਉਹ ਸੁੱਕਣਾ ਹੀ ਨਹੀਂ ਜਿੱਥੇ ਪਾਣੀ ਖੜ ਗਿਆ।
ਜੇ ਜ਼ਿਆਦਾ ਨਹੀਂ ਪੈ ਕੇ ਰੋਕ ਲਈ।
ਬਸ ਗਲਤੀ ਨੂੰ ਨਹੀਂ ਉਹ ਮੰਨਣਾ ਹੈਗਾ ਵੀ ਬਸ ਕਹਿ ਕਾਹਤੇ ਦਿੱਤਾ।
ਖੜ ਜਾ, ਮੈਂ ਤੇਰੇ ਪਰ ਫੱਟੇ ਗਿਆ।
ਬਸ ਕਾਹਨੂੰ ਬੁਲਾਇਆ ਤੈਨੂੰ, ਥੱਲੇ ਆਪੇ ਕਰ ਲੈਂਦੀ। ਉਹਦੇ ਪਾਈਆ ਖੂਨ ਸਾੜ ਦੇਣਾ ਮੇਰਾ।
ਓਹੋ, ਮੇਰੀ ਢੂਹੀ ਦੁਖਦੀ ਆ।
ਦੁਖਦੀ ਆ ਢੂਹੀ, ਉੱਥੇ ਕੰਮ ਕਰੂੰਗੇ ਹਟ ਜਾਣੀਆਂ ਢੂਹੀਆਂ ਢਾਈਆਂ ਤੋਂ ਹੁਣ ਤਾਂ। ਪਰ ਇਹਨੂੰ ਚੰਗੀ ਤਰ੍ਹਾਂ ਠੋਕ ਕੇ ਨਾਲ ਦਾਲੇ ਨੂੰ ਤਾਂ ਦੋ ਗੇੜਿਆਂ 'ਚ ਜਾਣਾ ਇਹਨੇ। ਹਾਂ, ਬਾਹਰ ਪਿਆ ਅੱਧਾ ਟੋਕਰਾ ਜਿਹਾ। ਕਿਆ ਹੋ ਗਿਆ? ਤੂੰ ਕਾਹਤੇ ਟੀਟੀ ਟੀਟੀ ਲਾਈ ਹੈ? ਹਾਂ,
1, 2, 3, 4, 5, 2, 3, 4, 5, 2, 3, 4, 5.
1 2 3 4 5 ਕਹਿਣਾ, ਕਿਆ ਕਹਿਣਾ? ਆ ਜਾ ਦੁਬਾਰਾ ਕਹਿਣਾ। 2 3 4 6, ਵਿੱਚ ਅੰਗਰੇਜ਼ੀ ਮਿਕਸ ਵਿੱਚ ਤੂੰ।
ਮੇਰੇ ਕੋਲ ਆ।
ਹਾਂ ਸੰਦੀਪ,
ਬਸ ਵਿੱਚ ਇੱਕ ਹੋਰ ਹੋ ਜੂ।
ਮੈਨੂੰ ਆਪੇ ਭਰਨਾ ਪੈਣਾ, ਬਾਹਰ ਵੀ ਬਹੁਤ ਪਿਆ ਗੋਹਾ।
ਕਿੰਨਾ ਕਾ?
ਤਿੰਨ, ਚੱਲ ਚਾਰ ਫੋਸ ਆ ਸਾਰੇ।
ਚਾਰ ਬੋਸ ਨਹੀਂ।
4, 5.
Sukho_bhanji ਨਾਲ ਪਾਣੀ ਪਿਲਾ ਦੇ, ਤੰਗ ਆ ਵਿਚਾਰੀ।
ਕਿਆ ਹੋ ਗਿਆ? ਦਿਓਰ ਕਹਿੰਦਾ ਤਾਂ ਮੈਂ ਫੋੜੋ ਲਿਆ, ਮੈਂ ਚੱਕਣ ਕੋ ਹਟਾਂ।
ਹਟਾ ਲਾ।
ਪੀ ਲਓ।
ਇਹਨੇ ਪੀਣੀ ਨਹੀਂ, ਇਹਨੇ ਝੂਠ ਮੰਨੀ ਜਾਣੀ। ਓ ਬਾਬਾ ਉਹ ਬਾਹਰ
ਝੂਠ ਆ ਤਾਂ ਦੇਖ ਤਾਂ ਲੈ ਬਾਲਟੀ ਹੁਣ ਲੈ ਕੇ ਆਈ ਆ।
ਕਰਦੀ ਆ ਜਿਹੜੀ ਇਹਦੀ ਬਾਲਟੀ, ਉਹ ਕਿਹੜੀ ਸੀ?
ਹਾਂ,
ਪਤਾ ਨਹੀਂ ਹੁਣ ਇੱਥੇ ਤਾਂ ਬਾਲਟੀਆਂ ਬਦਲ ਹੋਈ ਜਾਂਦੀਆਂ।
ਬਸ।
ਉਹੀ ਗੱਲ ਆ।
ਹਾਂ
ਸ਼ੁਭਰੇ ਦੇ ਕੱਪੜੇ ਵਿੱਚ ਗਏ।
ਬੜੀ।
ਦੇਖ ਲੈ, ਪਿੱਛੇ ਹੋ ਜਾ।
ਗੰਦੇ ਗੰਦੇ ਹੋ ਗਏ।
ਹੱਥ ਗੰਦੇ ਹੋ ਗਏ, ਧੋ ਦੂੰਗੀ ਮੰਮਾ ਧੋਊਗੀ, ਫਿਰ ਤੈਂ ਧੋਣੀ ਤਾਂ ਕੋਟੀ ਵੀ ਗਾਲ ਗਿੱਲੀ ਕਰ ਲੈਣੀ ਆਪਣੇ।
ਹਾਂ, ਮਾੜਾ ਜਿਹਾ ਪਾਣੀ ਬਾਅਦ ਚ ਪਿਲਾਉਂਦੇ, ਪਹਿਲਾਂ ਇਹਨੂੰ ਫੜਾ ਦਵਾਂ। ਹੈ।
ਬਸ ਮੈਂ ਕਹਿੰਦਾ ਸਰੇ ਜਾਣਾ।
ਵੀਰਾ
ਰੀਤ ਪੀ ਲੈਣ ਦੇ ਪੁੱਤ ਨੂੰ ਪਾਣੀ।
ਪਿੰਦੀ ਨਹੀਂ ਹੁਣ।
ਉਹ ਪੀਊਗੀ ਤੂੰ ਦੂਰ ਜਾਊਂਗੀ ਤਾਂ ਪੀਊਂਗੀ।
ਪਿੰਦੀ ਨਹੀਂ ਹੁਣ।
ਤੂੰ ਕਹਿ ਦੇ ਉਹਨੂੰ, ਕਹਿ ਮੇਰੀ ਸਹੇਲੀ ਬਣ ਕੇ ਪੀ ਲੈ।
ਵੀਰਾ।
ਪਿਲਾ ਦੇ ਉਹਨੂੰ, ਉੱਥੇ ਨੂੰ ਹੋ ਕੇ ਪਿਲਾ ਦੇ, ਗਾਹਾਂ ਨੂੰ ਹੋ ਕੇ। ਹਾਂ
ਇਹ
ਲੈ ਆ ਹਾਂ, ਲੱਤ ਮਾਰੇ ਤਾਂ ਖਰੀ ਉਹ ਪੀ ਲੂਗੀ ਉਹ।
ਉਹ ਖਾਂਦੀ ਨਹੀਂ ਹੁਣ।
ਚੱਲ ਖਾ ਲੈਣ ਦੇ ਉਹਨੂੰ।
ਖਾਂਦੀ ਨਹੀਂ ਉਹ ਪਾਣੀ।
ਪੀਂਦਾ ਹੁੰਦਾ, ਖਾਂਦੀ ਨਹੀਂ ਹੁੰਦਾ ਪਾਣੀ।
ਚੱਲ ਵਿੱਕੀ।
ਪਿੰਡੀ ਨਹੀਂ ਹੁਣ।
ਸਾਰੇ ਜਾਣਾ ਨਾ ਅਗਲੇ ਟੋਕਰੇ 'ਚ ਆਏ ਜਾਣਾ ਸਾਰਾ ਕੁਛ।
ਤੈਨੂੰ ਚੱਕਰ ਗਿਆ ਲਾ।
ਮੈਂ ਕਹਿੰਦਾ ਵੀ ਰੱਸੀ ਚੱਕ ਲੈ ਨਾਲ ਉਧਰ ਤੇ ਇੱਕ ਸਾਈਕਲ ਪਰ ਜਿਹੜਾ ਨਾਲੇ ਕੱਖਾਂ ਦਾ ਲਿਆਉਂਦੇ ਆ।
ਚਲੋ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਦੇਖਦੇ ਕਿਆ ਬਣਦਾ।